ਅੱਜ ਆਪਾਂ ਸ੍ਰੀ ਗੁਰੂ ਤੇਗ ਬਹਾਦੁਰ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਵਿੱਚੋਂ ਸ਼ਬਦ ਨੰਬਰ 48, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ ਨੰਬਰ 1186 ਤੇ ਦਰਜ ਹੈ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸ਼ਬਦ ਦੀ ਆਰੰਭਤਾ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਬੀਤੇ ਸੋਮਵਾਰ ਵਾਲੇ ਦਿਨ 22 ਤਰੀਕ ਨੂੰ ਧਰਤੀ ਦਿਵਸ ਸੀ, ਜਿਸ ਨੂੰ ਅਰਥ ਡੇ ਆਖ ਦਿੰਦੇ ਨੇ। ਆਪ ਸਭਨਾਂ ਨੂੰ, ਸਮੁੱਚੀ ਮਾਨਵਤਾ ਨੂੰ ਇਹ ਦਿਨ ਮੁਬਾਰਕ ਹੋਵੇ। ਇਸ ਦਿਨ ਦੇ ਬਾਰੇ ਬਹੁਤ ਕੁਝ ਲਿਖਿਆ ਮਿਲਦਾ ਹੈ, ਪਰ ਮੈਂ ਦੋ ਵਿਚਾਰਾਂ ਛੋਟੀਆਂ-ਛੋਟੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਇੱਕ ਤੇ ਅੱਜ ਵਾਲੇ ਬਚਨ ਨੇ ਆਨਲਾਈਨ ਲਏ ਨੇ ਮੈਂ, ਜਿਨ੍ਹਾਂ ਵਿੱਚ ਲਿਖਿਆ ਗਿਆ ਹੈ ਕਿ ਹਰ ਸਾਲ 22 ਅਪ੍ਰੈਲ ਨੂੰ ਅਸੀਂ ਧਰਤੀ ਦਿਵਸ ਮਨਾਉਂਦੇ ਹਾਂ। ਇਹ ਸਾਲਾਨਾ ਸਮਾਗਮ ਪੂਰੇ ਗ੍ਰਹਿ ਵਿੱਚ ਮੌਜੂਦਾ ਵਾਤਾਵਰਣ ਸੰਬੰਧੀ ਮੁੱਦਿਆਂ ਤੇ ਧਿਆਨ ਕੇਂਦਰਿਤ ਕਰਨ ਦਾ ਸਮਾਂ ਹੈ, ਤਾਂ ਜੋ ਅਸੀਂ ਧਰਤੀ ਨੂੰ ਸੁਰੱਖਿਅਤ ਰੱਖ ਸਕੀਏ। ਸ਼ਬਦ ਬੜੇ ਸੋਹਣੇ ਲਿਖੇ ਹੋਏ ਨੇ, ਪਰ ਆਪਾਂ ਇਹਨਾਂ ਤੇ ਅਮਲ ਕਿੰਨਾ ਕੁ ਕਰਦੇ ਹਾਂ, ਉਹ ਅਸੀਂ ਆਪਾਂ ਆਪ ਹੀ ਜਾਣਦੇ ਹਾਂ। ਕੁਝ ਬਚਨ ਗੁਰੂ ਸਾਹਿਬ ਨੇ ਧਰਤੀ ਦੇ ਸੰਬੰਧ ਵਿੱਚ ਕੀਤੇ ਨੇ। ਉਹਨਾਂ ਨੇ ਧਰਤੀ ਨੂੰ ਮਾਂ ਦਾ ਰੁਤਬਾ ਦਿੱਤਾ ਹੈ ਔਰ ਸ਼ਬਦ ਮਹੱਤ ਵਰਤਿਆ ਨਾਲ, ਜਿਹਦਾ ਮਤਲਬ ਹੈ ਵੱਡੀ ਮਾਂ, ਜਿਹੜੀ ਸਾਨੂੰ ਸਭ ਜੀਵਾਂ ਨੂੰ ਪੈਦਾ ਕਰਨ ਵਾਲੀ, ਸਭ ਜੀਵਾਂ ਨੂੰ ਰੋਜ਼ੀ ਰੋਟੀ ਦੇਣ ਵਾਲੀ, ਤੇ ਜਦੋਂ ਸਾਡਾ ਸਰੀਰ ਬਿਨਸ ਜਾਂਦਾ ਹੈ ਉਦੋਂ ਵੀ ਇਹ ਸਾਡੇ ਸਰੀਰ ਨੂੰ ਆਪਣੀ ਗੋਦ ਵਿੱਚ ਸਮਾ ਲੈਂਦੀ ਹੈ। ਇਸ ਲਈ ਇਹ ਵੱਡੀ ਮਾਂ ਹੈ ਔਰ ਇਹ ਸਭਨਾਂ ਦੀ ਹੈ। ਜਿੰਨੇ ਜੀਵ ਜੰਤੂ ਨੇ, ਮਨੁੱਖ ਜਾਤੀ ਏ, ਪੇੜ ਪੌਦੇ ਨੇ, ਹੋਰ ਜੋ ਕੁਛ ਵੀ ਕਾਇਨਾਤ ਵਿੱਚ ਸਾਨੂੰ ਵੇਖਣ ਨੂੰ ਮਿਲਦਾ ਹੈ, ਭਾਵੇਂ ਉਹ ਸਾਗਰ ਹਨ, ਪਹਾੜ ਹਨ, ਚਸ਼ਮੇ ਹਨ, ਸੋਹਣੀਆਂ ਫੁਲਵਾੜੀਆਂ ਨੇ, ਇਹ ਸਭ ਕੁਝ ਧਰਤੀ ਮਾਂ ਦੀ ਦੇਣ ਹੈ।
ਜੇ ਸੱਚਮੁੱਚ ਹੀ ਧਰਤੀ ਮਾਤਾ ਏ ਤੇ ਫਿਰ ਜਿੰਨੇ ਵੀ ਜੀਅ ਜੰਤ, ਪੇੜ ਪੌਦੇ, ਪਸ਼ੂ ਪੰਛੀ ਜਿਨ੍ਹਾਂ ਨੂੰ ਇਹ ਪੈਦਾ ਕਰਦੀ ਏ, ਉਹ ਸਾਡੇ ਫਿਰ ਭੈਣਾਂ ਭਰਾ ਹੀ ਨੇ। ਤੇ ਆਪਾਂ ਨੂੰ ਵੇਖਣਾ ਇਹ ਚਾਹੀਦਾ ਹੈ ਕਿ ਆਪਣੇ ਹੀ ਭੈਣਾਂ ਭਰਾਵਾਂ ਨਾਲ ਸਾਡਾ ਕਿੰਨਾ ਕੁ ਪਿਆਰ ਏ। ਅਸੀਂ ਕਿੰਨਾ ਕੁ ਪਿਆਰ ਪੰਛੀਆਂ ਨਾਲ, ਪਸ਼ੂਆਂ ਨਾਲ ਕਰਦੇ ਹਾਂ, ਕਿੰਨਾ ਕੁ ਪਿਆਰ ਅਸੀਂ ਪੇੜ ਪੌਦਿਆਂ ਨਾਲ ਕਰਦੇ ਹਾਂ ਔਰ ਕਿੰਨਾ ਕੁ ਪਿਆਰ ਅਸੀਂ ਮਾਨਵ ਜਾਤੀ ਨਾਲ ਕਰਦੇ ਹਾਂ। ਧਰਤੀ ਦਿਨ ਮਨਾ ਲੈਣਾ ਕੋਈ ਬਹੁਤੀ ਵੱਡੀ ਗੱਲ ਨਹੀਂ, ਪਰ ਧਰਤੀ ਨੂੰ ਸੱਚਮੁੱਚ ਮਾਂ ਸਮਝ ਕੇ ਤੇ ਇਹਦੇ ਜਾਇਆਂ ਨਾਲ ਪਿਆਰ ਕਰਨਾ ਸਹੀ ਅਰਥਾਂ ਵਿੱਚ ਇਹ ਧਰਤੀ ਦਾ ਦਿਨ ਮਨਾਉਣਾ ਹੋਏਗਾ। ਅੱਜ ਆਪਾਂ ਵੇਖਦੇ ਹਾਂ ਬੰਦੇ ਦਾ ਬੰਦਾ ਵੈਰੀ ਬਣਿਆ ਹੋਇਆ ਹੈ। ਮੁਲਕਾਂ ਦੇ ਮੁਲਕ ਤਬਾਹ ਹੋ ਰਹੇ ਨੇ, ਕਿਸੇ ਨੂੰ ਕੋਈ ਪਰਵਾਹ ਨਹੀਂ। ਜੀਅ ਮਰ ਰਹੇ ਨੇ, ਉਹਨਾਂ ਨੂੰ ਪਾਣੀ ਪਿਆ ਪਿਆ ਕੇ ਜਿਵੇਂ ਮਾਰ ਰਹੇ ਨੇ ਲੋਕ, ਇਸ ਤਰ੍ਹਾਂ ਲੱਗਦਾ ਹੈ। ਪੈਸੇ ਘੱਲੋ, ਉਹਨਾਂ ਨੂੰ ਰੋਟੀ ਦੇਣੀ ਹੈ, ਪਾਣੀ ਦੇਣਾ ਹੈ, ਤੇ ਨਾਲ ਅਸਲਾ ਵੀ ਘੱਲ ਦਿਓ ਵੀ ਇਹਨਾਂ ਨੂੰ ਪਾਣੀ ਪਿਆ ਪਿਆ ਕੇ ਤੇ ਫਿਰ ਮਾਰੋ ਇਹਨਾਂ ਨੂੰ। ਇਹ ਧਰਤੀ ਦਾ ਦਿਨ ਅਸੀਂ ਮਨਾ ਰਹੇ ਹਾਂ, ਇਹਦੀ ਕੋਈ ਵੀ ਜ਼ਰੂਰਤ ਨਹੀਂ, ਪਰ ਇਹਦੀ ਵਿਚਾਰ ਨੂੰ ਸਮਝਣ ਦੀ ਲੋੜ ਏ ਕਿ ਅਸੀਂ ਚੰਗੇ ਇਨਸਾਨ ਬਣੀਏ। ਜਿਵੇਂ ਅਸੀਂ ਆਪਣੀ ਮਾਂ ਦੀ ਕਦਰ ਕਰਦੇ ਹਾਂ, ਇਸ ਤਰ੍ਹਾਂ ਇਸ ਧਰਤੀ ਦੀ ਕਦਰ ਵੀ ਸਾਨੂੰ ਕਰਨੀ ਚਾਹੀਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿੱਥੇ ਇਸ ਧਰਤੀ ਨੂੰ ਮਾਂ ਦਾ ਰੁਤਬਾ ਦਿੱਤਾ ਹੈ, ਉੱਥੇ ਆਖਦੇ ਨੇ ਧਰਤੀ ਇੱਕ ਦੇਗ ਦੇ ਰੂਪ ਵਿੱਚ ਹੈ। ਆਪਾਂ ਦੇਗ ਸਮਝਦੇ ਹਾਂ, ਜਿਸ ਵੱਡੇ ਭਾਂਡੇ ਵਿੱਚੋਂ ਅਸੀਂ ਸਾਰੇ ਮਿਲ ਕੇ ਭੋਜਨ ਕੱਢ ਕੇ ਛਕਦੇ ਹਾਂ ਤੇ ਸਾਡਾ ਜੀਵਨ ਨਿਰਵਾਹ ਹੁੰਦਾ ਹੈ, ਜੀਵਨ ਅੱਗੇ ਚੱਲਦਾ ਹੈ। ਇਹ ਧਰਤੀ ਇੱਕ ਦੇਗ ਦੀ ਤਰ੍ਹਾਂ ਹੈ। ਇਹਦੇ ਵਿੱਚੋਂ ਖਾਣ ਵਾਲੀਆਂ ਚੀਜ਼ਾਂ, ਪੀਣ ਵਾਲੀਆਂ ਚੀਜ਼ਾਂ, ਪਹਿਨਣ ਵਾਲੇ ਕੱਪੜੇ, ਇਹ ਮਕਾਨ ਬਣਾਉਣ ਦਾ ਸਾਜੋ ਸਮਾਨ, ਜਿੰਨੀਆਂ ਫੈਕਟਰੀਆਂ ਲੱਗੀਆਂ ਨੇ, ਜੋ ਕੁਛ ਵੀ ਇਸ ਧਰਤੀ 'ਤੇ ਆਪਾਂ ਮਨੁੱਖ ਜਾਤੀ ਨੇ ਬਣਾਇਆ ਹੈ, ਉਹ ਸਭ ਕੁਛ ਇਸ ਧਰਤੀ ਰੂਪ ਦੇਗ ਦੇ ਵਿੱਚੋਂ ਨਿਕਲਿਆ ਹੈ। ਧਰਤੀ ਦੇਗ ਮਿਲੈ ਇੱਕ ਵੇਰਾ, ਭਾਗ ਤੇਰਾ ਭੰਡਾਰੀ। ਇਸ ਧਰਤੀ ਰੂਪ ਦੇਗ ਦੇ ਕੋਲ ਕੋਈ ਕਮੀ ਨਹੀਂ ਕਿਸੇ ਚੀਜ਼ ਦੀ। ਇਹਦੇ ਵਿੱਚੋਂ ਹੀਰੇ ਮੋਤੀ ਵੀ ਨਿਕਲਦੇ ਨੇ, ਜਵਾਹਰਾਤ ਵੀ ਨਿਕਲਦੇ ਨੇ, ਕਿੰਨੀਆਂ ਕਿੰਨੀਆਂ ਕੀਮਤੀ ਚੀਜ਼ਾਂ, ਅਮੁੱਲ ਚੀਜ਼ਾਂ ਨਿਕਲਦੀਆਂ ਨੇ।
ਪਰ ਗੁਰੂ ਜੀ ਨੇ ਜਿਹੜਾ ਬਚਨ ਲਿਖਿਆ ਨਾ, ਭਾਗ ਤੇਰਾ ਭੰਡਾਰੀ, ਇਹ ਬੜਾ ਭਾਵ ਪੂਰਤ ਏ ਵੀ ਉਹ ਹੀਰੇ ਮੋਤੀ, ਉਹ ਰਤਨ ਜਵਾਹਰ ਸਾਨੂੰ ਕਿਉਂ ਨਹੀਂ ਮਿਲ ਜਾਂਦੇ? ਭਾਗ ਤੇਰਾ। ਬਸ ਆਹ ਗੱਲ ਸਮਝਣ ਵਾਲੀ ਏ ਕਿ ਜਿਹੋ ਜਿਹਾ ਸਾਡਾ ਭਾਗ ਏ, ਜਿਹੋ ਜਿਹੇ ਸਾਡੇ ਮੁਕੱਦਰ ਨੇ, ਜਿਹੋ ਜਿਹੇ ਅਸੀਂ ਕਰਮ ਕਮਾਏ ਨੇ, ਉਹੋ ਜਿਹਾ ਸਭ ਕੁਝ ਸਾਡੀ ਮਾਂ, ਇਹ ਧਰਤੀ ਮਾਂ ਸਾਨੂੰ ਦਿੰਦੀ ਰਹਿੰਦੀ ਏ। ਇਹਦਾ ਮਤਲਬ ਹੈ ਸਾਨੂੰ ਕਰਮ ਚੰਗੇ ਕਰਨੇ ਚਾਹੀਦੇ ਨੇ। ਸਾਨੂੰ ਇਸ ਧਰਤੀ ਨੂੰ ਪੈਦਾ ਕਰਨ ਵਾਲਾ ਜਿਹੜਾ ਪ੍ਰਭੂ ਪਰਮੇਸ਼ਵਰ ਏ, ਉਹਦੇ ਨਾਮ ਦਾ ਜਪ ਸਿਮਰਨ ਕਰਨਾ ਚਾਹੀਦਾ ਹੈ, ਉਹਨੂੰ ਯਾਦ ਰੱਖਣਾ ਚਾਹੀਦਾ ਹੈ, ਮਾੜੇ ਕਰਮ ਛੱਡਣੇ ਚਾਹੀਦੇ ਨੇ ਤੇ ਧਰਤੀ ਦੀ ਸੇਵਾ ਸੰਭਾਲ ਆਪਣੀ ਮਾਂ ਵਾਂਗੂ ਸਾਨੂੰ ਕਰਨੀ ਚਾਹੀਦੀ ਏ। ਇਹ ਗੁਰੂ ਮਹਾਰਾਜ ਦੇ ਪਵਿੱਤਰ ਬਚਨ ਨੇ। ਅੱਜ ਦੀ ਵਿਚਾਰ ਆਪਾਂ ਸ਼ੁਰੂ ਕਰਦੇ ਹਾਂ। ਨੌਵੇਂ ਪਾਤਸ਼ਾਹ ਮਹਾਰਾਜ ਬਸੰਤ ਰਾਗ ਦੇ ਅੰਦਰ ਜਿਹੜੇ ਬਚਨ ਲਿਖਦੇ ਨੇ, ਪਾਪੀ ਹੀਏ ਮੈਂ ਕਾਮ ਬਸਾਏ, ਮਨ ਚੰਚਲ ਯਾ ਤੇ ਗਹਿਓ ਨਾ ਜਾਏ ਰਹਾਉ। ਸ਼ਬਦ ਦਾ ਇਹ ਮੁੱਖ ਭਾਵ ਏ ਤੇ ਇਸ ਨੂੰ ਜੇ ਆਪਾਂ ਉੱਪਰਲੀ ਲਾਈਨ ਨੂੰ ਥੋੜ੍ਹਾ ਇਸ ਤਰ੍ਹਾਂ ਪੜ੍ਹ ਕੇ ਵੇਖੀਏ, ਫਿਰ ਅਰਥ ਬੜੇ ਸਪਸ਼ਟ ਹੋ ਜਾਣਗੇ। ਪਾਪੀ ਕਾਮ ਹੀਐ ਮੈਂ ਬਸਾਏ, ਤੇ ਕਿੰਨੇ ਅਰਥ ਸਪਸ਼ਟ ਹੋ ਗਏ ਕਿ ਜਿਹੜੀ ਇਹ ਕਾਮ ਵਾਸਨਾ ਏ, ਜਿਹੜੀ ਪਾਪਾਂ ਦਾ ਮੂਲ ਏ ਜਾਂ ਸਾਡੇ ਤੋਂ ਪਾਪ ਕਰਾਉਣ ਦਾ ਕਾਰਨ ਬਣਦੀ ਏ, ਇਹ ਕਾਮ ਵਾਸਨਾ, ਇਹ ਸਾਡੇ ਹਿਰਦੇ ਦੇ ਅੰਦਰ ਵਸਦੀ ਏ। ਅੱਗੇ ਗੁਰੂ ਜੀ ਨੇ ਬੜਾ ਸੋਹਣਾ ਐਕਸਪਲੇਨ ਕੀਤਾ ਹੈ ਵੀ ਕਿਹਦੇ ਕਿਹਦੇ ਹਿਰਦੇ ਵਿੱਚ ਇਹ ਵਸਦੀ ਏ। ਪਾਪੀ ਹੀਐ ਮੈਂ ਕਾਮ ਬਸਾਏ, ਬਸਾਏ ਦਾ ਮਤਲਬ ਵਸ ਰਿਹਾ, ਟਿਕਿਆ ਰਹਿੰਦਾ ਹੈ। ਮਨ ਚੰਚਲ ਯਾ ਤੇ ਗਹਿਓ ਨਾ ਜਾਏ। ਅਸੀਂ ਸਭ ਲੋਕ ਸ਼ਿਕਾਇਤ ਕਰਦੇ ਹਾਂ ਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸਾਡਾ ਮਨ ਕਿਉਂ ਨਹੀਂ ਟਿਕਦਾ, ਮਨ ਖਲੋਂਦਾ ਕਿਉਂ ਨਹੀਂ, ਉਸ ਬਾਣੀ ਵਿੱਚ, ਉਸ ਨਾਮ ਵਿੱਚ ਜੁੜਦਾ ਕਿਉਂ ਨਹੀਂ। ਗੁਰੂ ਜੀ ਕਹਿੰਦੇ ਨੇ ਆਹ ਕਾਰਨ ਨੇ, ਅੰਦਰ ਵਾਸਨਾਵਾਂ ਨੇ ਸਾਡੇ, ਇਕੱਲਾ ਕਾਮ ਹੀ ਤੇ ਨਹੀਂ, ਹੋਰ ਵੀ ਕਿੰਨੀਆਂ ਵਾਸਨਾਵਾਂ ਨੇ, ਕਿੰਨੇ ਵਿਕਾਰ ਨੇ ਸਾਡੇ ਮਨ ਦੇ ਅੰਦਰ, ਸਾਡੇ ਅੰਤঃਕਰਨ ਦੇ ਅੰਦਰ, ਜਿਨ੍ਹਾਂ ਕਰਕੇ ਮਨ ਚੰਚਲ ਹੋ ਚੁੱਕਾ ਏ। ਚੰਚਲ ਦਾ ਮਤਲਬ ਹੁੰਦਾ ਹੈ ਜਿਹੜਾ ਹਰ ਵਕਤ ਹਿੱਲਦਾ ਰਵੇ, ਟਿਕ ਕੇ ਨਾ ਬੈਠੇ।
ਇਸ ਕਾਰਨ ਕਿ ਸਾਡੇ ਹਿਰਦੇ ਵਿੱਚ ਇਹ ਵਿਕਾਰ ਟਿਕੇ ਹੋਏ ਨੇ, ਜਿਨ੍ਹਾਂ ਕਰਕੇ ਮਨ ਸਾਡਾ ਚੰਚਲ ਹੋ ਚੁੱਕਾ ਏ, ਇਸ ਕਰਕੇ ਇਹ ਪਕੜਿਆ ਨਹੀਂ ਜਾਂਦਾ, ਇਹ ਸਾਡੇ ਕਾਬੂ ਵਿੱਚ ਨਹੀਂ ਆਉਂਦਾ। ਗੁਰੂ ਅਰਜਨ ਦੇਵ ਮਹਾਰਾਜ ਜੀ ਲਿਖਦੇ ਨੇ, ਹੇ ਕਾਮੰਗ ਨਰਕ ਬਿਸਰਾਮੰਗ ਬਹੁ ਜੋਨੀ ਭਰਮਾਵਣੈ। ਹੇ ਕਾਮ ਵਾਸਨਾ, ਤੂੰ ਇਹਨਾਂ ਜੀਵਾਂ ਦੇ ਸਿਰ ਤੇ ਸਵਾਰ ਹੋ ਕੇ ਇਹਨਾਂ ਤੋਂ ਮਾੜੇ ਕਰਮ ਕਰਵਾਉਣੀ ਏ ਤੇ ਫਿਰ ਇਹਨਾਂ ਦਾ ਵਾਸਾ ਨਰਕਾਂ ਵਿੱਚ ਹੁੰਦਾ ਹੈ। ਜੀ ਇਹ ਨਾ ਸਮਝਣਾ ਕਿ ਨਰਕ ਕਿਤੇ ਉੱਤੇ ਹੋਣਗੇ ਤੇ ਉੱਥੇ ਜਾ ਕੇ ਵਾਸਾ ਹੋਣਾ ਹੈ। ਅਸਲ ਵਿੱਚ ਮਾੜੇ ਕਰਮ ਕਰਨ ਵਾਲੇ ਲੋਕ ਇੱਥੇ ਹੀ ਨਰਕ ਵਿੱਚ ਵਸ ਰਹੇ ਹੁੰਦੇ ਨੇ। ਭਲੇ ਕਰਮ ਕਰਨ ਵਾਲੇ, ਚੰਗੇ ਕਰਮ ਕਰਨ ਵਾਲੇ ਲੋਕ ਇਸ ਧਰਤੀ ਉੱਤੇ, ਸਮਾਜ ਵਿੱਚ, ਆਪਣੇ ਘਰ ਵਿੱਚ ਰਹਿੰਦੇ ਹੋਏ ਹੀ ਮਾਨੋ ਸਵਰਗ ਵਿੱਚ ਰਹਿ ਰਹੇ ਹੁੰਦੇ ਨੇ। ਜਦੋਂ ਸਾਡੇ ਮਨ ਵਿੱਚ ਇਹ ਵਾਸਨਾਵਾਂ ਫੁਰਦੀਆਂ ਨੇ, ਅਸੀਂ ਮਾੜੇ ਕਰਮ ਕਰਦੇ ਹਾਂ, ਸਮਾਜ ਵਿੱਚ ਇੱਜ਼ਤ ਵਾਲੇ ਬੰਦਿਆਂ ਦੀ ਬੇਇੱਜ਼ਤੀ ਹੁੰਦੀ ਏ ਤੇ ਉਹ ਨਰਕਾਂ ਵਿੱਚ ਹੀ ਵਾਸਾ ਹੁੰਦਾ ਹੈ। ਬਹੁ ਜੋਨੀ ਭਰਮਾਵਣੈ, ਫਿਰ ਇਹੋ ਹੀ ਵਾਸਨਾ ਜਿਹੜੀ ਸਾਨੂੰ ਜਨਮ ਤੇ ਮਰਨ ਦੇ ਗੇੜ ਵਿੱਚ ਵੀ ਪਾਉਂਦੀ ਏ। ਇਹ ਵਾਸਨਾ ਕਰਦੀ ਕੀ ਏ? ਗੁਰੂ ਅਰਜਨ ਦੇਵ ਮਹਾਰਾਜ ਆਖਦੇ ਨੇ, ਚਿੱਤ ਹਰਣੰਗ, ਇਹ ਸਾਡੇ ਚਿੱਤ ਨੂੰ, ਸਾਡੇ ਅੰਦਰਲੇ ਨੂੰ ਆਪਣੇ ਵੱਸ ਵਿੱਚ ਕਰ ਲੈਂਦੀ ਏ। ਆਪਾਂ ਨੂੰ ਪਤਾ ਹੀ ਏ, ਸਾਰੇ ਆਪਾਂ ਇਸੇ ਜ਼ਿੰਦਗੀ ਵਿੱਚ ਔਰ ਉਸ ਉਮਰ ਵਿੱਚੋਂ ਲੰਘ ਕੇ ਅੱਗੇ ਆਏ ਹਾਂ ਜਿਸ ਉਮਰ ਵਿੱਚ ਇਸ ਵਾਸਨਾ ਦਾ ਬਹੁਤਾ ਪ੍ਰਭਾਵ ਸਾਡੇ ਦਿਮਾਗ ਤੇ ਹੁੰਦਾ ਹੈ। ਉਸ ਵਕਤ ਹੋਰ ਕੁਝ ਸੁੱਝਦਾ ਹੀ ਨਹੀਂ, ਜਿਵੇਂ ਬੰਦੇ ਨੂੰ 24 ਘੰਟੇ ਇੱਕੋ ਹੀ ਵਿਚਾਰ ਮਨ ਵਿੱਚ ਚੱਲੀ ਜਾਂਦੀ ਹੈ, ਲਗਾਤਾਰ ਚੱਲੀ ਜਾਂਦੀ ਹੈ। ਇਸ ਨੂੰ ਚਿੱਤ ਹਰਨੰਗ ਲਿਖਿਆ ਗੁਰੂ ਜੀ ਨੇ। ਤ੍ਰੈ ਲੋਕ ਗਮਯੰ, ਤੇਰੀ ਪਹੁੰਚ ਤਿੰਨਾਂ ਲੋਕਾਂ ਵਿੱਚ ਹੈ। ਹੁਣ ਹਿੰਦੂ ਮਿਥਿਹਾਸ ਮੁਤਾਬਕ ਕੁਝ ਉੱਤੇ ਵੀ ਲੋਕ ਨੇ ਜਿਨ੍ਹਾਂ ਵਿੱਚ ਦੇਵਤੇ ਵਸਦੇ ਨੇ, ਜਿਨ੍ਹਾਂ ਦਾ ਰਾਜਾ ਇੰਦਰ ਏ। ਤੇ ਗੁਰੂ ਜੀ ਆਖਦੇ ਨੇ ਤੂੰ ਉਹਨਾਂ ਨੂੰ ਵੀ ਨਹੀਂ ਬਖਸ਼ਿਆ, ਇਸ ਕਾਮ ਵਾਸਨਾ ਨੂੰ ਕਹਿੰਦੇ ਨੇ। ਤੂੰ ਵੱਡੇ ਵੱਡੇ ਦੇਵਤੇ ਆਪਣੀ ਜਕੜ ਵਿੱਚ ਜਕੜੇ ਹੋਏ ਨੇ, ਤੂੰ ਕਿਸੇ ਨੂੰ ਨਹੀਂ ਬਖਸ਼ਿਆ। ਜਪ ਤਪ ਸੀਲ ਬਿਦਾਰਨੈ, ਵੱਡੇ ਵੱਡੇ ਰਿਸ਼ੀਆਂ ਮੁਨੀਆਂ ਦੇ ਜਪ ਤਪ ਤੂੰ ਭੰਗ ਕੀਤੇ ਨੇ।
ਸੀਲ ਮੈਨੇ ਉੱਚਾ ਆਚਰਣ, ਉਹਦਾ ਵੀ ਨਾਸ ਤੂੰ ਹੀ ਕੀਤਾ ਹੈ। ਇਸ ਕਾਮ ਵਾਸਨਾ ਨੂੰ ਕਹਿ ਰਹੇ ਨੇ। ਆਪਾਂ ਜਿੰਨੇ ਕੁ ਲੋਕ ਗੁਰਬਾਣੀ ਪੜ੍ਹਦੇ ਹਾਂ ਜਾਂ ਸੱਚਮੁੱਚ ਹੀ ਗੁਰੂ ਘਰ ਨਾਲ ਜੁੜੇ ਹੋਏ ਹਾਂ, ਆਪਾਂ ਨੂੰ ਜੀ ਇਹਨਾਂ ਚੀਜ਼ਾਂ ਵੱਲ ਉਚੇਚਾ ਧਿਆਨ ਦੇਣਾ ਚਾਹੀਦਾ ਕਿ ਇਹ ਜਿਹੜੇ ਵਿਸ਼ੇ ਵਿਕਾਰ ਨੇ, ਵਾਸਨਾਵਾਂ ਨੇ, ਲੋਭ ਹੈ, ਲਾਲਚ ਹੈ, ਕ੍ਰੋਧ ਹੈ, ਮੋਹ ਹੈ, ਅਹੰਕਾਰ ਹੈ, ਨਫ਼ਰਤ ਹੈ, ਈਰਖਾ ਦੂਜਿਆਂ ਨਾਲ ਅਸੀਂ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਨੇ, ਵਿਕਾਰ ਜਿਨ੍ਹਾਂ ਨੂੰ ਆਖੀਦਾ, ਰੋਗ ਵੀ ਆਖਿਆ ਗੁਰਬਾਣੀ 'ਚ ਇਹਨਾਂ ਨੂੰ, ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਮਝੀਏ ਤੇ ਇਹਨਾਂ ਉੱਤੇ ਆਪਾਂ ਤੇ ਕਾਬੂ ਨਹੀਂ ਪਾ ਸਕਾਂਗੇ, ਪਰ ਇਹਨਾਂ ਚੀਜ਼ਾਂ ਨੂੰ ਸਮਝ ਕੇ ਆਪਾਂ ਗੁਰੂ ਜੀ ਨੂੰ ਆਖ ਸਕਦੇ ਹਾਂ ਕਿ ਸਾਡੀ ਸਹਾਇਤਾ ਕਰੋ, ਅਸੀਂ ਇਹਨਾਂ ਵਿਕਾਰਾਂ ਤੋਂ ਬਚਣਾ ਚਾਹੁੰਦੇ ਹਾਂ, ਤੁਸੀਂ ਸਾਡੀ ਬਾਂਹ ਫੜੋ, ਸਾਨੂੰ ਇਸ ਨਰਕ ਵਿੱਚੋਂ ਕੱਢੋ। ਇਸ ਲਈ ਗੁਰੂ ਜੀ ਨੇ ਬਾਣੀ ਲਿਖੀ, ਇਸ ਲਈ ਸਾਨੂੰ ਸੁਚੇਤ ਕੀਤਾ ਇਹਨਾਂ ਵਿਕਾਰਾਂ ਵੱਲੋਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਖਦੇ ਨੇ ਵੀ ਕਿੰਨਾ ਕਿੰਨਾ ਲੋਕਾਂ ਨੂੰ ਇਹਨੇ ਫਸਾਇਆ ਹੋਇਆ ਆਪਣੇ ਚੁੰਗਲ ਵਿੱਚ ਇਸ ਵਾਸਨਾ ਨੇ। ਜੋਗੀ, ਜੰਗਮ ਔਰ ਸੰਨਿਆਸ। ਹਿੰਦੂ ਮਤ ਵਿੱਚ ਚਾਰ ਆਸ਼ਰਮ ਹੁੰਦੇ ਨੇ। ਪਹਿਲੇ ਨੰਬਰ ਤੇ ਆਸ਼ਰਮ ਹੁੰਦਾ ਹੈ ਬ੍ਰਹਮਚਰਜ। 25 ਸਾਲਾਂ ਤੱਕ ਬੱਚੇ ਨੇ ਆਸ਼ਰਮ ਵਿੱਚ ਰਹਿ ਕੇ ਵਿੱਦਿਆ ਪੜ੍ਹਨੀ ਹੁੰਦੀ ਏ, ਬ੍ਰਹਮਚਰਜ ਦਾ ਧਾਰਨੀ ਹੋਣਾ ਹੁੰਦਾ ਹੈ ਤੇ ਚੰਗੇ ਨੇਕ ਕਰਮ ਸਿੱਖਣੇ ਹੁੰਦੇ ਨੇ। ਉਹ ਪਹਿਲਾ ਆਸ਼ਰਮ ਹੈ ਉਹਨਾਂ ਦਾ। ਦੂਜਾ ਆਸ਼ਰਮ ਹੁੰਦਾ ਹੈ ਗ੍ਰਹਿਸਥ ਆਸ਼ਰਮ, ਜਿਹਦੇ ਵਿੱਚ ਵਿਆਹ ਕਰਾਉਣਾ ਹੈ, ਬੱਚੇ ਪੈਦਾ ਕਰਨੇ ਨੇ, ਘਰ ਬਾਰ ਬਣਾਉਣਾ ਹੈ, ਉਹ ਸੰਸਾਰਿਕ ਸਾਰੇ ਕਾਰਜ ਕਰਨੇ ਨੇ। ਉਹ 50 ਸਾਲ ਦੀ ਉਮਰ ਤੱਕ, 25 ਤੋਂ ਲੈ ਕੇ 50 ਤੱਕ। ਉਸ ਤੋਂ ਅਗਲਾ ਉਹਨਾਂ ਦਾ ਆਸ਼ਰਮ ਹੁੰਦਾ ਹੈ ਵਾਨਪ੍ਰਸਥ। ਉਦੋਂ ਘਰ ਛੱਡ ਕੇ ਜੰਗਲ ਵਿੱਚ ਜਾ ਕੇ ਨਿਵਾਸ ਕਰਨਾ ਹੁੰਦਾ ਹੈ। ਪਰਿਵਾਰ ਨਾਲ ਸੰਬੰਧ ਬਣਿਆ ਰਹਿੰਦਾ ਹੈ, ਲੇਕਿਨ ਜੰਗਲ ਵਿੱਚ ਤਪ ਸਾਧਨਾ ਕਰਨੀ ਹੈ, ਕੋਈ ਆਪਣੇ ਕਰਮ ਕਾਂਡ ਜੋ ਵੀ ਉਹਨਾਂ ਦੇ ਨੇ ਉਹ ਕਰਨੇ ਨੇ 75 ਸਾਲ ਦੀ ਉਮਰ ਤੱਕ। 75 ਤੋਂ 100 ਸਾਲ ਦੀ ਜਿਹੜੀ ਉਮਰ, ਭਾਵ ਕਿ ਜਿਹੜਾ ਚੌਥਾ ਪੜਾਅ ਏ, ਉਸ ਨੂੰ ਸੰਨਿਆਸ ਆਖਦੇ ਨੇ। ਉਹਦੇ ਵਿੱਚ ਘਰ ਨਾਲੋਂ, ਪਰਿਵਾਰ ਨਾਲੋਂ, ਬੱਚਿਆਂ ਨਾਲੋਂ ਨਾਤਾ ਪੂਰਨ ਤੌਰ ਤੇ ਤੋੜਨਾ ਹੁੰਦਾ ਹੈ ਤੇ ਭਗਵੇ ਕੱਪੜੇ ਪਾ ਕੇ ਭਿੱਖਿਆ ਮੰਗ ਕੇ ਰੋਟੀ ਖਾਣੀ ਹੁੰਦੀ ਏ। ਹੁਣ ਸਾਡਾ ਕੁਝ ਵੀ ਨਹੀਂ ਰਿਹਾ, ਸਾਡੇ ਕੋਲ ਕੁਝ ਵੀ ਨਹੀਂ, ਆਪਣੇ ਕੱਪੜੇ ਵੀ ਨਹੀਂ ਹਨ।
ਰੋਟੀ ਪਾਣੀ ਹਰ ਚੀਜ਼ ਕਿਤੋਂ ਮੰਗ ਕੇ ਹੀ ਖਾਣਾ, ਇਸ ਨੂੰ ਉਹ ਸੰਨਿਆਸ ਆਖਦੇ ਨੇ। ਜੋਗੀ ਹੁੰਦੇ ਨੇ ਜਿਹੜੇ ਕੰਨ ਪਾਟੇ ਸਾਧੂ, ਗੋਰਖ ਦੇ ਚੇਲੇ। ਜੋਗੀ ਵੈਸੇ ਇੱਕ ਸੈਂਸ ਵਿੱਚ ਵਰਤਿਆ ਜਾਂਦਾ ਜਿਹੜਾ ਜੁੜ ਗਿਆ ਰੱਬ ਨਾਲ, ਪਰ ਇੱਥੇ ਉਹ ਨਹੀਂ ਹੈ। ਇੱਥੇ ਕੰਨ ਪਾਟੇ ਜੋਗੀ ਜਿਹੜੇ ਗੋਰਖਨਾਥ ਦੇ ਚੇਲੇ ਨੇ ਤੇ ਘਰਾਂ ਵਿੱਚੋਂ ਮੰਗ ਕੇ ਭਿੱਖਿਆ ਆਪਣਾ ਗੁਜ਼ਾਰਾ ਕਰਦੇ ਨੇ। ਜੰਗਮ ਉਹਨਾਂ ਨੂੰ ਕਹਿੰਦੇ ਨੇ ਜਿਹੜੇ ਸ਼ਿਵ ਦੇ ਉਪਾਸ਼ਕ ਹੁੰਦੇ ਨੇ। ਤੁਸੀਂ ਪਿੰਡਾਂ ਵਿੱਚ ਵੇਖਿਆ ਹੋਣਾ ਹੈ, ਉਹ ਟੋਲੀ ਜਿਹੀ ਆਉਂਦੀ 4-5 ਬੰਦਿਆਂ ਦੀ, ਹੱਥਾਂ 'ਚ ਟੱਲੀਆਂ ਫੜੀਆਂ ਵਜਾਉਂਦੇ ਨੇ, ਉੱਤੇ ਸਿਰ 'ਤੇ ਨਾ ਮੋਰ ਦੇ ਪੰਖ ਜਿਹੇ ਲਾਏ ਹੁੰਦੇ ਨੇ ਉਹਨਾਂ ਨੇ, ਉਹਨਾਂ ਨੂੰ ਜੰਗਮ ਆਖਦੇ ਨੇ, ਸ਼ਿਵ ਦੇ ਉਪਾਸ਼ਕ ਹੁੰਦੇ ਨੇ। ਹੁਣ ਗੁਰੂ ਜੀ ਆਖਦੇ ਨੇ ਜੋਗੀ ਹੋਣ ਭਾਵੇਂ ਕੰਨ ਪਾਟੇ ਨਾਥ, ਭਾਵੇਂ ਉਹ ਸ਼ਿਵ ਦੇ ਉਪਾਸ਼ਕ ਜੰਗਮ ਹੋਣ ਤੇ ਭਾਵੇਂ ਸੰਨਿਆਸੀ ਹੋਣ, ਸਭ ਹੀ ਪਰ ਡਾਰੀ ਏ ਫਾਸ। ਇਸ ਵਾਸਨਾ ਨੇ, ਕਾਮ ਵਾਸਨਾ ਨੇ, ਖਾਸ ਕਰਕੇ ਗੁਰੂ ਜੀ ਨੇ ਸ਼ਬਦ ਵਰਤਿਆ ਕਾਮ, ਇਸ ਵਾਸਨਾ ਨੇ ਇਹਨਾਂ ਸਭ ਲੋਕਾਂ ਤੇ ਹੀ ਆਪਣੀ ਫਾਹੀ ਪਾਈ ਹੋਈ ਇਹਨਾਂ ਦੇ ਗਲ ਵਿੱਚ। ਸੋ ਇਹ ਗੁਰੂ ਜੀ ਦਾ ਕਹਿਣ ਤੋਂ ਮਤਲਬ ਹੈ ਕਿ ਇਸ ਵਾਸਨਾ ਤੋਂ ਕੋਈ ਵੀ ਨਹੀਂ ਬਚਿਆ, ਨਾ ਪਸ਼ੂ ਬਚੇ, ਨਾ ਪੰਛੀ ਬਚੇ, ਨਾ ਮਨੁੱਖ ਬਚਿਆ। ਕੋਈ ਵਿਰਲਾ ਭਾਗਾਂ ਵਾਲਾ ਹੁੰਦਾ ਹੈ ਜਿਹੜਾ ਇਹਨਾਂ ਵਿਸ਼ੇ ਵਾਸਨਾਵਾਂ ਤੋਂ ਉੱਚਾ ਉੱਠ ਜਾਂਦਾ ਹੈ, ਆਪਣੀ ਸੁਰਤ ਨੂੰ ਬਾਹਰ ਕੱਢ ਲੈਂਦਾ ਹੈ। ਅਸੀਂ ਬੇਸ਼ੱਕ ਸਰੀਰ ਕਰਕੇ ਬੜੇ ਸਾਊ ਹਾਂ, ਚੰਗੇ ਹਾਂ, ਅਸੀਂ ਕੁਛ ਬੁਰਾ ਨਹੀਂ ਕਰਦੇ, ਸਾਨੂੰ ਕਰਨਾ ਵੀ ਨਹੀਂ ਚਾਹੀਦਾ। ਸਾਰੇ ਅਸੀਂ ਭੈਣਾਂ ਭਰਾ ਹਾਂ, ਕੋਈ ਵੀ ਸਾਡੇ ਮਨ 'ਚ ਅਸੀਂ ਸਰੀਰ ਕਰਕੇ ਕੁਛ ਮਾੜਾ ਨਹੀਂ ਕਰਦੇ, ਲੇਕਿਨ ਮਨ ਦੀ ਕੀ ਗਰੰਟੀ ਹੈ ਆਪਾਂ ਨੂੰ? ਮਨ ਕਿੱਥੇ ਨਹੀਂ ਜਾਂਦਾ, ਇਹ ਤੇ ਬੜਾ ਚੰਚਲ ਹੈ ਜੀ, ਇਹ ਤੇ ਨਹੀਂ ਰੁਕਦਾ। ਸੋ ਇਹਦੇ ਉੱਤੇ ਕੰਟਰੋਲ ਕਰਨ ਲਈ ਸਾਨੂੰ ਗੁਰੂ ਦੀ ਸਹਾਇਤਾ ਦੀ ਲੋੜ ਹੈ। ਇਹਦੇ ਉੱਤੇ ਆਪਾਂ ਨਹੀਂ, ਆਪਣਾ ਕੋਈ ਚਾਰਾ ਨਹੀਂ, ਇਹ ਆਪਣੇ ਨਾਲੋਂ ਬਲਵਾਨ ਹੈ। ਤੇ ਆਪਾਂ ਨੂੰ ਜੇ ਗੁਰੂ ਮਹਾਰਾਜ ਆਪਣੀ ਬਾਂਹ ਫੜਨ ਤੇ ਆਪਾਂ ਇਸ ਭਵ ਸਾਗਰ ਵਿੱਚੋਂ, ਯਾਨੀ ਵਿਕਾਰਾਂ ਦੇ ਭਵ ਸਾਗਰ ਚੋਂ ਨਿਕਲ ਸਕਦੇ ਹਾਂ, ਦੂਜਾ ਕੋਈ ਰਸਤਾ ਨਹੀਂ। ਅੱਗੇ ਗੁਰੂ ਜੀ ਨੇ ਬਚਣ ਦਾ ਰਾਹ ਦੱਸਿਆ ਸਾਨੂੰ। ਵੇਖੋ, ਇਹ ਵਾਸਨਾ ਨੇ, ਵਿਕਾਰਾਂ ਨੇ ਸਾਡੇ ਸਭ ਜੀਵਾਂ ਦੇ ਗਲ ਵਿੱਚ ਆਪਣਾ ਰੱਸਾ ਪਾਇਆ ਹੋਇਆ, ਜਿੱਧਰ ਨੂੰ ਜੀ ਕਰਦਾ ਏ ਖਿੱਚ ਕੇ ਲੈ ਜਾਂਦੀ ਏ। ਬਚਣ ਦਾ ਉਪਾਅ ਕੀ ਏ? ਜਿਹ ਜਿਹ ਹਰ ਕੋ ਨਾਮ ਸਮਾਰ, ਜਿਨ੍ਹਾਂ ਜਿਨ੍ਹਾਂ ਨੇ ਜਾਂ ਜਿਸ ਜਿਸ ਮਨੁੱਖ ਨੇ ਵੀ ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰਿਆ, ਸੰਭਾਲਿਆ ਆਪਣੇ ਹਿਰਦੇ ਵਿੱਚ। ਵੇਖੋ, ਇੱਕ ਭਾਂਡਾ ਭਰਿਆ ਹੋਵੇ ਕਿਸੇ ਚੀਜ਼ ਦੇ ਨਾਲ, ਉਹਦੇ ਵਿੱਚ ਦੂਜੀ ਚੀਜ਼ ਨਹੀਂ ਪੈਂਦੀ। ਪੈ ਸਕਦੀ ਹੈ ਜੇ ਪਹਿਲੀ ਕੱਢ ਦਈਏ ਤੇ ਫਿਰ ਦੂਜੀ ਪੈ ਸਕਦੀ ਹੈ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਜੇ ਦੂਜੀ ਪਰੇ ਕਰ ਦਿੱਤੀ ਜਾਏ ਫਿਰ ਉਹਦੇ ਵਿੱਚ ਹੋਰ ਵਸਤੂ ਪਾਈ ਜਾ ਸਕਦੀ ਹੈ। ਸਾਡੇ ਮਨ ਦੇ ਅੰਦਰ ਜੇ ਵਿਸ਼ੇ ਵਿਕਾਰ ਟਿਕੇ ਰਹਿਣਗੇ ਤੇ ਨਾਮ ਨਹੀਂ ਟਿਕੇਗਾ, ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ। ਇਹ ਆਪਸ ਵਿੱਚ ਵਿਰੋਧੀ ਨੇ, ਦੋਵੇਂ ਦੁਸ਼ਮਣ ਨੇ ਇੱਕ ਦੂਜੇ ਦੇ। ਜੇ ਆਪਾਂ ਅੰਦਰ ਨਾਮ ਵਸਾ ਲਈਏ, ਗੁਰੂ ਅੱਗੇ ਅਰਦਾਸਾਂ ਕਰਕੇ ਉਹ ਮਿਹਰ ਕਰ ਦੇਵੇ, ਅੰਦਰ ਨਾਮ ਟਿਕ ਜਾਏ, ਤੇ ਫਿਰ ਵਿਕਾਰ ਲਾਗੇ ਢੁੱਕ ਨਹੀਂ ਸਕਦੇ, ਨੇੜੇ ਆ ਹੀ ਨਹੀਂ ਸਕਦੇ ਫਿਰ। ਇਸੇ ਲਈ ਗੁਰੂ ਜੀ ਨੇ ਲਿਖਿਆ ਵੀ ਜਿਨ੍ਹਾਂ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਸੰਭਾਲ ਕੀਤੀ ਤੇ ਭਵ ਸਾਗਰ ਉਤਰੇ ਪਾਰ। ਇੱਥੇ ਭਵ ਸਾਗਰ ਦਾ ਜੀ ਹੋਰ ਕੋਈ ਮਾਇਨਾ ਨਹੀਂ, ਇਹ ਵਿਕਾਰਾਂ ਦਾ ਭਵ ਸਾਗਰ ਹੈ, ਵਿਸ਼ੇ ਵਾਸਨਾਵਾਂ ਦਾ ਭਵ ਸਾਗਰ ਹੈ, ਜਿਹਦੇ ਵਿੱਚ ਸਾਡੀ ਸੁਰਤ ਰੋਜ਼ ਗੋਤੇ ਖਾਂਦੀ ਹੈ। ਅਸੀਂ ਰੋਜ਼ ਇਹਦੇ ਵਿੱਚ ਡੁੱਬਦੇ ਹਾਂ, ਫਿਰ ਨਿਕਲਦੇ ਹਾਂ, ਫਿਰ ਡੁੱਬਦੇ ਹਾਂ। ਇਹ ਜਿਹੜੀ ਘੁੰਮਣ ਘੇਰੀ ਹੈ ਨਾ ਵਿਕਾਰਾਂ ਦੀ, ਇਹਦੇ ਵਿੱਚ ਅਸੀਂ ਫਸੇ ਹੋਏ ਹਾਂ। ਇਸ ਭਵ ਸਾਗਰ ਵਿੱਚੋਂ, ਇਸ ਮੰਝਧਾਰ ਵਿੱਚੋਂ ਸਾਡੀ ਇਹ ਜੀਵਨ ਰੂਪ ਬੇੜੀ ਨਿਕਲ ਸਕਦੀ ਏ ਜੇਕਰ ਅਸੀਂ ਨਾਮ ਦਾ ਪੱਲਾ ਫੜ ਲਈਏ ਤੇ। ਹੋਰ ਕੋਈ ਤਰੀਕਾ ਨਹੀਂ ਜੀ। ਇਹ ਗੁਰੂ ਜੀ ਨੇ ਦੱਸਿਆ ਆਪਾਂ ਨੂੰ ਢੰਗ। ਅੱਗੇ ਆਖਦੇ ਨੇ, ਜਨ ਨਾਨਕ ਹਰ ਕੀ ਸ਼ਰਨਾਏ। ਇਹ ਨਾਮ ਸਾਨੂੰ ਮਿਲਣਾ ਕਿੱਥੋਂ ਏ? ਹਰੀ ਦੀ ਸ਼ਰਨ ਵਿੱਚੋਂ। ਆਹੀ ਸ਼ਰਨ ਹੈ ਜੀ ਜਿੱਥੇ ਆਪਾਂ ਹੁਣ ਬੈਠੇ ਹਾਂ, ਤੇ ਕੇਵਲ ਇਹੋ ਹੀ ਸ਼ਰਨ ਨਹੀਂ ਹੁੰਦੀ। ਤੁਸੀਂ ਜਿੱਥੇ ਵੀ ਹੋਵੋ, ਧਰਤੀ ਤੇ, ਚੰਦਰਮਾ ਤੇ, ਆਕਾਸ਼ ਵਿੱਚ, ਪਤਾਲ ਵਿੱਚ, ਜਿੱਥੇ ਵੀ ਹੋਵੋ, ਉੱਥੇ ਹੀ ਆਪਣਾ ਆਪਾ ਪਰਮਾਤਮਾ ਅੱਗੇ ਸਮਰਪਿਤ ਕਰ ਦਿਓ। ਉਹੋ ਹੀ ਉਹਦੀ ਸ਼ਰਨ ਹੁੰਦੀ ਹੈ। ਜਿਨ੍ਹਾਂ ਲੋਕਾਂ ਨੇ ਆਪਣਾ ਆਪਾ ਪ੍ਰਭੂ ਨੂੰ ਸਮਰਪਿਤ ਕਰ ਦਿੱਤਾ, ਉਹ ਇਸ ਭਵ ਸਾਗਰ ਤੋਂ ਪਾਰ ਲੰਘ ਗਏ। ਤੇ ਗੁਰੂ ਜੀ ਆਖਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਦਾਸ ਤੇਰੀ ਸ਼ਰਨ ਵਿੱਚ ਆਏ ਹਾਂ, ਹਰ ਕੀ ਸ਼ਰਨ ਆਏ, ਦੀਜੈ ਨਾਮ ਰਹੈ ਗੁਣ ਗਾਏ। ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਨਾਮ ਦੀ ਦਾਤ ਬਖਸ਼ੋ, ਸਾਨੂੰ ਨਾਮ ਦਿਓ। ਹੁਣ ਨਾਮ ਵੀ ਸਮਝਣ ਵਾਲਾ ਵਿਸ਼ਾ ਏ, ਸਮਝਣ ਗੋਚਰੀ ਗੱਲ ਏ। ਉਹ ਕਿਹੜਾ ਨਾਮ ਏ ਜਿਸ ਨਾਮ ਨੂੰ ਪਾ ਕੇ ਮਨੁੱਖ ਭਵ ਸਾਗਰ ਤੋਂ ਪਾਰ ਹੋ ਸਕਦਾ ਹੈ?
ਅਸੀਂ ਸੋਚਦੇ ਹਾਂ ਵਾਹਿਗੁਰੂ ਵਾਹਿਗੁਰੂ ਕਰ ਲਿਆ ਠੀਕ ਏ, ਰਾਮ ਰਾਮ ਬੋਲ ਲਿਆ ਚੰਗਾ ਹੋ ਗਿਆ, ਕੋਈ ਮੰਤਰ ਪੜ੍ਹ ਲਿਆ, ਕੋਈ ਮੂਲ ਮੰਤਰ ਪੜ੍ਹਿਆ, ਕੋਈ ਗਾਇਤਰੀ ਮੰਤਰ ਪੜ੍ਹਿਆ, ਕੋਈ ਨਮਾਜ਼ ਅਦਾ ਕਰ ਲਈ, ਕੋਈ ਥੋੜ੍ਹਾ ਸਮਾਂ ਧਿਆਨ ਵਿੱਚ ਬੈਠ ਗਏ, ਇਹ ਨਾਮ ਹੈ ਜੀ। ਇਹ ਨਾਮ ਦੀ ਪਹਿਲੀ ਪੌੜੀ ਹੈ। ਜਿਵੇਂ ਅਸੀਂ ਆਪਣੇ ਬੱਚਿਆਂ ਨੂੰ ਸਕੂਲ 'ਚ ਨਹੀਂ ਜਦੋਂ ਭੇਜਦੇ ਤੇ ਉਹ ਕੱਚੀ ਪੱਕੀ 'ਚ ਹੁੰਦੇ ਨੇ, KG LKG ਕੀ ਤੁਸੀਂ ਕਹਿੰਦੇ ਹੋ ਉਹਨੂੰ, ਉਹਦੇ ਵਿੱਚ ਉਹਨਾਂ ਨੂੰ ਉਹ ਪਹਿਲਾਂ ਕਾਇਦਾ ਛੋਟਾ ਜਿਹਾ ਦੇ ਕੇ ਤੇ ਉਹਦੇ ਉੱਤੇ ਰੱਟਾ ਉਹਨਾਂ ਨੂੰ ਆਖੀਦਾ ਵੀ ਰੱਟਾ ਮਾਰੋ। ਜਿਵੇਂ ਆਪਾਂ ਪੁਰਾਣੇ ਸਮੇਂ 'ਚ ਪਹਾੜੇ ਯਾਦ ਕੀਤੇ ਸੀ, ਹੁਣ ਤੇ ਉਹ ਕੋਈ ਵੀ ਨਹੀਂ ਕਰਦਾ। ਉਹ ਹੁਣ ਤੇ ਕੈਲਕੂਲੇਟਰ ਹੀ ਇਹਨਾਂ ਦਾ ਦਿਮਾਗ ਹੀ, ਹੋਰ ਕੁਝ ਹੈ ਹੀ ਨਹੀਂ ਪੱਲੇ। ਉਹ ਰੱਟੇ ਮਾਰਨੇ, ਇਹ ਪਹਿਲੀ ਪੌੜੀ ਏ। ਵਾਹਿਗੁਰੂ ਜਪਣਾ, ਰਾਮ ਜਪਣਾ, ਕੋਈ ਮੰਤਰ ਪੜ੍ਹਨਾ, ਇਹ ਪਹਿਲੀ ਪੌੜੀ ਏ। ਜਿਵੇਂ ਜਿਵੇਂ ਅਸੀਂ ਕਿਸੇ ਵੀ ਪੌੜੀ ਤੇ, ਕਿਸੇ ਸੀੜ੍ਹੀ ਤੇ ਤੁਸੀਂ ਕਦਮ ਰੱਖੋ ਤੇ ਫਿਰ ਸਟੈਪ ਬਾਈ ਸਟੈਪ ਤੁਸੀਂ ਅੱਗੇ ਵਧਦੇ ਹੋ ਤੇ ਇੱਕ ਵਕਤ ਆਉਂਦਾ ਤੁਸੀਂ ਆਪਣੀ ਮੰਜ਼ਿਲ ਤੇ ਉੱਤੇ ਪਹੁੰਚ ਜਾਂਦੇ ਹੋ, ਜਿੱਥੇ ਵੀ ਤੁਸੀਂ ਪੌੜੀ ਤੇ ਚੜ੍ਹ ਕੇ ਜਾਣਾ ਚਾਹੁੰਦੇ ਹੋ। ਬਸ ਇਹ ਨਾਮ, ਇਹ ਸ਼ਬਦ, ਇਹ ਅਭਿਆਸ, ਇਹ ਕਥਾ, ਇਹ ਕੀਰਤਨ, ਇਹ ਗੁਰਬਾਣੀ ਦਾ ਪਾਠ, ਇਹ ਪਰਮਾਤਮਾ ਦੇ ਘਰ ਤੱਕ ਪਹੁੰਚਣ ਦੀ ਇੱਕ ਸੀੜ੍ਹੀ ਹੈ, ਇੱਕ ਪੌੜੀ ਹੈ। ਇਹਦੇ ਰਾਹੀਂ, ਇਹਦੇ ਦੁਆਰਾ ਅਸੀਂ ਉਸ ਨਾਮ ਤੱਕ ਪਹੁੰਚ ਸਕਦੇ ਹਾਂ। ਭਾਈ ਵੀਰ ਸਿੰਘ ਜੀ ਨੇ ਬੜਾ ਸੋਹਣਾ ਨਾਮ ਦੀ ਵਿਆਖਿਆ ਕਰਦਿਆਂ ਬਚਨ ਲਿਖੇ ਨੇ ਕਿ ਨਾਮ ਪਰਮਾਤਮਾ ਹੈ, ਜਿਸ ਨੂੰ ਆਪਾਂ ਵਾਹਿਗੁਰੂ ਆਖੀਏ, ਜਿਸ ਨੂੰ ਆਪਾਂ ਉਹ ਵੱਡੀ ਪਾਵਰ ਆਖੀਏ, ਸੁਪਰੀਮ ਪਾਵਰ ਆਖੀਏ, ਉਹ ਜਿਹੜੀ ਪਾਵਰ ਹੈ ਨਾ, ਉਹ ਹੀ ਨਾਮ ਹੈ। ਉਹਦੇ ਵਿੱਚ ਲੀਨ ਹੋਣਾ, ਉਹਦੇ ਵਿੱਚ ਸਮਾ ਜਾਣਾ, ਇਹ ਮਨੁੱਖ ਮਾਤਰ ਦਾ ਜਿਹੜਾ ਹੈ ਨਾ ਮਕਸਦ ਹੈ ਸਾਡੇ ਜੀਵਨ ਦਾ। ਮੈਂ ਪੰਜਵੇਂ ਪਾਤਸ਼ਾਹ ਦੇ ਬਚਨ ਨਾਲ ਸਮਾਪਤੀ ਕਰਨਾ ਚਾਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਖਿਆ ਵੀ ਦੀਜੈ ਨਾਮ ਰਹੈ ਗੁਣ ਗਾਏ, ਹੇ ਪ੍ਰਮਾਤਮਾ ਮਿਹਰਬਾਨੀ ਕਰੋ, ਸਾਨੂੰ ਨਾਮ ਦਿਓ, ਅਸੀਂ ਤੇਰੇ ਗੁਣ ਗਾਇਨ ਕਰਦੇ ਰਹੀਏ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਫਰਮਾਉਂਦੇ ਨੇ, ਤੂੰ ਅਥਾਹ ਅਪਾਰ ਅਤਿ ਉੱਚਾ, ਤੇਰਾ ਪਰਲਾ ਬੰਨਾ ਲੱਭਿਆ ਨਹੀਂ ਜਾ ਸਕਦਾ, ਤੂੰ ਬੇਅੰਤ ਹੈ, ਤੂੰ ਬੇਅੰਤ ਕੋ ਵਿਰਲਾ ਜਾਣੈ, ਕੋਈ ਅਵਰ ਨਾ ਤੇਰੀ ਭਾਂਤੇ, ਤੇਰੇ ਵਰਗਾ ਤੇਰੀ ਭਾਂਤ ਦਾ ਕੋਈ ਹੋਰ ਹੈ ਹੀ ਨਹੀਂ ਪੂਰੇ ਇਸ ਯੂਨੀਵਰਸ ਦੇ ਅੰਦਰ।
ਫਿਰ ਮੰਗ ਕੀ ਏ ਤੇਰੇ ਕੋਲੋਂ? ਇਹ ਅਰਦਾਸ ਹਮਾਰੀ ਸੁਆਮੀ, ਸਾਡੇ ਮਾਲਕ ਜੀ ਤੁਹਾਡੇ ਅੱਗੇ ਇਹ ਸਾਡੀ ਅਰਦਾਸ ਹੈ। ਕੀ ਅਰਦਾਸ ਹੈ? ਵਿਸਰ ਨਾਹੀ ਸੁਖ ਦਾਤੇ, ਐ ਸੁੱਖਾਂ ਦੇ ਦੇਣ ਵਾਲੇ ਦਾਤਾ ਜੀਓ, ਸਾਨੂੰ ਤੁਹਾਡਾ ਨਾਮ ਭੁੱਲ ਨਾ ਜਾਏ, ਅਸੀਂ ਤੁਹਾਨੂੰ ਕਿਤੇ ਵਿਸਾਰ ਨਾ ਬੈਠੀਏ, ਇਹ ਸਾਡੀ ਅਰਦਾਸ ਹੈ ਤੁਹਾਡੇ ਚਰਨਾਂ ਵਿੱਚ। ਸੋ ਆਓ ਅੱਜ ਆਪਾਂ ਗੁਰੂ ਮਹਾਰਾਜ ਦੇ ਦਰਬਾਰ ਵਿੱਚ ਆਏ ਹਾਂ। ਸੱਚੇ ਮਨੋਂ ਆਪਣੇ ਗੁਰੂ ਅੱਗੇ, ਆਪਣੇ ਰਹਿਬਰ ਅੱਗੇ, ਆਪਣੇ ਪਰਮਾਤਮਾ ਅੱਗੇ ਅਰਦਾਸ ਕਰੀਏ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਮੇਰੇ ਅੰਦਰ ਇੱਕ ਚਾਅ ਪੈਦਾ ਕਰ ਦੇ ਕਿ ਮੈਂ ਰਾਤ ਦਿਨ ਤੇਰੇ ਗੁਣ ਗਾਉਂਦਾ ਰਹਾਂ, ਭਾਵੇਂ ਕੀਰਤਨ ਰੂਪ ਵਿੱਚ, ਕਥਾ ਰੂਪ ਵਿੱਚ, ਗੁਰਬਾਣੀ ਦੇ ਪਾਠ ਰੂਪ ਵਿੱਚ, ਗੱਲਬਾਤ ਦੇ ਰੂਪ ਵਿੱਚ, ਜਪ ਸਾਧਨਾ ਦੇ ਰੂਪ ਵਿੱਚ, ਮੈਂ ਹਰ ਵਕਤ ਤੇਰੇ ਗੁਣ ਗਾਇਨ ਕਰਦਾ ਰਹਾਂ। ਇਹ ਮੇਰੇ ਅੰਦਰ ਚਾਅ ਪੈਦਾ ਹੋ ਜਾਏ। ਜਦੋਂ ਇਹ ਗੱਲ ਸਾਡੇ ਨਾਲ ਵਾਪਰੇਗੀ, ਸਾਡੇ ਜੀਵਨ ਵਿੱਚ ਵਾਪਰੇਗੀ, ਚਾਅ ਪੈਦਾ ਹੋਏਗਾ। ਚਾਅ ਤੋਂ ਅੱਗੇ ਜੀ ਵਿਰਾਗ ਪੈਦਾ ਹੁੰਦਾ ਹੈ ਤੇ ਵਿਰਾਗ ਫਿਰ ਸਾਨੂੰ ਉਹਦੇ ਤੱਕ ਪਹੁੰਚਾ ਕੇ ਹੀ ਛੱਡਦਾ ਹੁੰਦਾ ਹੈ। ਸੋ ਤੁਸੀਂ ਬੜੇ ਪਿਆਰ ਨਾਲ ਅੱਜ ਦੀ ਵਿਚਾਰ ਨੂੰ ਸੁਣਿਆ। ਆਪ ਸਾਰੀ ਸੰਗਤ ਦਾ ਦਿਲੋਂ ਧੰਨਵਾਦੀ ਹਾਂ। ਮੇਰੇ ਪਾਸੋਂ ਗੁਰਮਤਿ ਦੀ, ਗੁਰਬਾਣੀ ਦੀ ਵਿਚਾਰ ਕਰਦਿਆਂ ਭੁੱਲਾਂ ਹੁੰਦੀਆਂ ਹੀ ਨੇ, ਉਹਨਾਂ ਲਈ ਮੈਂ ਗੁਰੂ ਪਾਸੋਂ, ਤੁਹਾਡੇ ਸਭਨਾਂ ਪਾਸੋਂ ਖਿਮਾ ਚਾਹੁੰਦਾ ਹਾਂ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।